ਆਹ ਉਹ ਦਰਵਾਜ਼ਾ ਗਾ ਜਿਹਦੇ ਵਿੱਚ ਦੀ ਪਾਣੀ ਵੀ ਨਹੀਂ ਲੰਘਦਾ, ਹਨਾ ਜੀ ਲਖਵਿੰਦਰ ਜੀ?
ਨਾ ਜੀ ਨਾ, ਫਿਨਿਸ਼ਿੰਗ ਨਹੀਂ।
ਹੁਣ ਇਹਦਾ ਰੇਟ ਗੌਰ ਨਾਲ ਸੁਣ ਲਿਓ, ਪੂਰੇ ਇੰਡੀਆ ਦੇ ਵਿੱਚ ਇਹ ਰੇਟ ਕਿਤੇ ਲੈ ਕੇ ਦਿਖਾ ਦਿਓ। ਲੈ ਵੀ ਮਿੱਤਰੋ, ਪੁਰਾਣੀਆਂ ਹਵੇਲੀਆਂ, ਰਾਜ ਦਰਬਾਰਾਂ ਦੇ ਵਿੱਚ ਲੱਕੜ ਲੱਗੀ ਹੁੰਦੀ ਆ ਸਾਗਵਾਨ ਦੀ। ਆਹ ਉਹ ਦਰਵਾਜ਼ਾ ਗਾ ਜਿਹਦੇ ਵਿੱਚ ਦੀ ਪਾਣੀ ਵੀ ਨਹੀਂ ਲੰਘਦਾ, ਹਨਾ ਜੀ ਲਖਵਿੰਦਰ ਜੀ?
ਨਾ ਜੀ ਨਾ, ਫਿਨਿਸ਼ਿੰਗ ਨਹੀਂ।
ਹੁਣ ਇਹਦਾ ਰੇਟ ਗੌਰ ਨਾਲ ਸੁਣ ਲਿਓ, ਪੂਰੇ ਇੰਡੀਆ ਦੇ ਵਿੱਚ ਇਹ ਰੇਟ ਕਿਤੇ ਲੈ ਕੇ ਦਿਖਾ ਦਿਓ। ਬਾਕੀ ਲਖਵਿੰਦਰ ਜੀ, ਲੱਕੜ ਦੀ ਤਸੱਲੀ ਬਾਰੇ ਦੱਸੋ ਪਹਿਲਾਂ ਵੀ ਕਿੰਨੀ ਕੁ ਗਾਰੰਟੀ ਵਾਲੀ ਗੱਲ ਆ?
ਲੱਕੜ ਸਾਗਵਾਨ ਦੀ ਹੈ ਜੀ।
ਹਾਂ
ਕੁਆਲਿਟੀ ਜਿਹੇ ਜੀ ਕਸਟਮਰ ਨੂੰ ਪਸੰਦ ਆਊਗੀ, ਉਸ ਹਿਸਾਬ ਨਾਲ ਆਪਾਂ ਡਿਜ਼ਾਈਨ ਆ ਜਿਹੜਾ ਉਹ ਆਪਾਂ ਪਾ ਕੇ ਦੇਵਾਂਗੇ।
ਹਾਂ
ਪੂਰੀ ਵਧੀਆ ਸਾਗਵਾਨ ਦੀ ਲੱਕੜ ਹੋਊਗੀ ਜੀ, ਸੁੱਕੀ ਲੱਕੜ ਹੋਊ, ਸਭ ਤੋਂ ਮੇਨ ਗੱਲ ਆ।
ਹਾਂ, ਠੀਕ ਹੈ। ਮਾਰਕੀਟ ਦੇ ਵਿੱਚ ਇਹ ਦਰਵਾਜ਼ਾ ਜੇ ਆਪਾਂ ਤਿਆਰ ਕਰਾਉਣਾ ਹੋਵੇ, ਕਿੰਨੇ ਕੁ ਦਾ ਤਿਆਰ ਹੋ ਜਾਊਗਾ?
ਮਾਰਕੀਟ ਦੇ ਵਿੱਚ ਇਹ ਦਰਵਾਜ਼ਾ ਘੱਟੋ ਘੱਟ ਐ ਮੰਨ ਕੇ ਚੱਲੋ ਜੀ 50,000 ਰੁਪਏ ਦਾ ਘੱਟੋ ਘੱਟ ਤਿਆਰ ਹੁੰਦਾ ਜੀ।
ਤੁਸੀਂ ਕਿੰਨੇ ਦਾ ਕਰੋਗੇ?
ਆਪਾਂ ਤੁਹਾਨੂੰ ਦੇਵਾਂਗੇ ਸਿਰਫ 14,000 ਰੁਪਏ ਦਾ ਦਰਵਾਜ਼ਾ।
ਲੈ ਵੀ ਮਿੱਤਰੋ, ਆਹ ਮਾਰ ਲਓ ਨਿਗਾਹ ਪੂਰੀ, ਆਹ ਸਾਈਜ਼ ਦਾ ਦਰਵਾਜ਼ਾ 14,000 ਦਾ, ਜਿਹੜਾ ਮਾਰਕੀਟ 'ਚੋਂ 50,000 ਦਾ ਤਿਆਰ ਹੋਊਗਾ। ਬਾਕੀ ਵੱਡੇ ਛੋਟੇ ਨਾਲ ਰੇਟ ਦਾ ਵਾਧ ਘਾਟ ਹੁੰਦੀ ਰਹੂਗੀ।
ਫਰਕ ਪਊਗਾ।
ਇੱਕੇ ਬੇਨਤੀ ਕਰਦੇ ਨੇ ਵੀ ਜਿਹੜਾ ਆਰਡਰ ਆ ਘੱਟੋ ਘੱਟ 3 ਮਹੀਨਿਆਂ ਦੇ ਵੇਟਿੰਗ ਤੇ ਤੁਹਾਨੂੰ ਮਿਲੂਗਾ। ਕਈ ਇਹੀ ਗੱਲ ਆ ਨਾ ਜੀ?
3 ਮਹੀਨਿਆਂ ਦੀ ਵੇਟਿੰਗ ਤੇ ਜੀ।
ਠੀਕ ਹੈ ਜੀ। ਲਓ ਜੀ, ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ, ਸਤਿ ਸ੍ਰੀ ਅਕਾਲ ਜੀ।